ਬਾਈ ਆਪਾਂ ਵਾਤਾਵਰਨ ਨਾਲ ਲੰਮੇ ਸਮੇਂ ਤੋਂ ਜੁੜੇ ਹੋਏ ਹਾਂ। ਬਾਕੀ ਰੁੱਖ ਬਹੁਤ ਕੱਟੇ ਗਏ, ਵਾਤਾਵਰਨ ਨੂੰ ਸ਼ੁੱਧ ਕਰਨ ਵਾਸਤੇ ਇੱਕ ਪੰਛੀਆਂ ਨਾਲ ਪਿਆਰ ਹੋਣ ਕਰਕੇ ਆਪਾਂ ਇਹ ਜੰਗਲ ਲਾਇਆ। ਇੱਥੇ ਛਪੰਜਾ ਪ੍ਰਕਾਰ ਦੇ ਰੁੱਖ ਲਾਏ ਹੋਏ, ਲਗਭਗ ਦੋ ਹਜ਼ਾਰ ਦਾ ਬੂਝਾ ਲੱਗਿਆ ਹੋਇਆ ਇੱਥੇ। ਦੇਖੋ ਜੀ, ਜਿਹੜੇ ਫੋਟੋਆਂ ਖਿਚਾ ਕੇ ਰੁੱਖ ਨੂੰ ਛੱਡ ਦਿੰਦੇ ਆ, ਉਹਦਾ ਬਹੁਤ ਵੱਡਾ ਪਾਪ ਕਰਦੇ ਆ। ਰੁੱਖ ਲਾਓ ਅਤੇ ਉਹਦੀ ਸਾਂਭ ਸੰਭਾਲ ਕਰੋ। ਜੇ ਆਪਾਂ ਇੱਕ ਦਰਖਤ ਕੱਟਦੇ ਹਾਂ ਤਾਂ ਆਪਾਂ ਨੂੰ ਦੋ ਹੋਰ ਜਗ੍ਹਾ ਲਾਉਣੇ ਚਾਹੀਦੇ ਆ।
ਜੋ ਤੇਤੀ ਪਲੱਸ ਜੰਗਲ ਦੇ ਵਿੱਚ ਸੀਗਾ, ਉਦੋਂ ਬਿਮਾਰੀਆਂ, ਆਮ ਲੋਕ ਵਧੀਆ ਜੀਵਨ ਜੀ ਰਹੇ ਸੀਗੇ। ਜਦੋਂ ਦੀ ਜੰਗਲ ਦੀ ਘਾਟ ਹੋਈ ਹੈ, ਦਰਖਤਾਂ ਦੀ ਘਾਟ ਹੋਈ ਹੈ, ਤੇ ਮੇਰਾ ਖਿਆਲ ਵੀ ਇਹੋ ਜਿਹਾ ਕੋਈ ਇਨਸਾਨ ਨਹੀਂ ਜਿਹਦੀਆਂ ਗੋਲੀਆਂ ਨਹੀਂ ਚੱਲਦੀਆਂ।
ਨਹੀਂ ਵਧੀਆ ਬਾਈ, ਜੇ ਆਪਣੇ ਕੋਲੇ ਪੰਜ ਕਿੱਲੇ ਦੀ ਥਾਂ 'ਤੇ ਹੁੰਦੀ ਸਾਢੇ ਚਾਰ, ਫਿਰ ਆਪਾਂ ਕੀ ਕਰਦੇ? ਜਦੋਂ ਜ਼ਮੀਨ ਆਪਣੇ ਕੋਲ ਜੇ ਹੁੰਦੀ ਘੱਟ, ਫਿਰ ਵੀ ਆਪਾਂ ਕੁਛ ਸਾਰਦੀ। ਹੁਣ ਆਪਾਂ ਚਲੋ ਕੁਦਰਤ ਨੂੰ ਦਾਨ ਕਰਤਾ ਤਾਂ ਵਧੀਆ ਗੱਲ ਆ।
ਆਪ ਦੀ ਨਿੱਜੀ ਜ਼ਮੀਨ 'ਚ ਕੋਈ ਜ਼ਮੀਨ ਮਿਲੀ ਮਿਲੀ ਨਹੀਂ, ਇਹ ਵੀ ਤਿੰਨ ਬਾਈ ਤਿੰਨ ਤੇ ਲਾਇਆ ਸੀ ਅਸੀਂ, ਤੇ ਬਹੁਤ ਵਧੀਆ ਜੀ। ਬ- ਜੇ ਹਰੇਕ ਬੰਦਾ ਦਰਖਤ ਲਾਵੇ ਤਾਂ ਫਰਕ ਪਊਗਾ, ਵਾਤਾਵਰਨ ਦਾ ਵੀ ਫਰਕ ਪਊਗਾ। ਵਾਤਾਵਰਨ ਨੂੰ ਮੁੱਖ ਰੱਖਦੇ ਹੋਏ ਅਸੀਂ ਇਹ ਕਦਮ ਚੱਕਿਆ ਕਿ ਜੇ ਆਪਾਂ ਵਾਤਾਵਰਨ ਨੂੰ ਸ- ਸਾਂਭ ਲਾਂਗੇ ਤਾਂ ਆਪਣੇ ਜਿਹੜਾ ਆਉਣ ਵਾਲੀ ਜਨਰੇਸ਼ਨ ਹੈ, ਆਪਣੇ ਬੱਚੇ ਹੈ, ਉਹ ਸ- ਬੜਾ ਸਾਹ ਸੌਖਾ ਲੈ ਲੈਣਗੇ। ਜਿਵੇਂ ਅੱਜ ਦੇਖੋ ਟੈਂਪਰੇਚਰ ਕਿੱਥੇ ਹੈ, ਦਿਨ ਚੜ੍ਹਦਾ ਹੈ ਨਹੀਂ, ਉਦੋਂ ਪਹਿਲਾਂ ਗਰਮੀ ਦਹਾਈ ਪਵਾ ਦਿੰਦੀ ਹਰੇਕ ਬੰਦੇ ਦੀ, ਸਾਹ ਲੈਣਾ ਮੁਸ਼ਕਲ ਹੋਇਆ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ pro punjab tv, ਮੈਂ ਗੁਰਪ੍ਰੀਤ ਸਿੰਘ। ਜਿੱਥੇ ਵਾਤਾਵਰਨ ਲਗਾਤਾਰ ਦੂਸ਼ਿਤ ਹੋ ਰਿਹਾ ਤਾਂ ਉੱਥੇ ਹੀ ਜਿਹੜੇ ਰੁੱਖਾਂ ਦੀ ਘਾਟ ਹੈ ਉਹ ਲਗਾਤਾਰ ਦਿਖਾਈ ਦਿੰਦੀ ਹੈ। ਤਾਂ ਇਹਨਾਂ ਦਿਨਾਂ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਪਰ ਇੱਕ ਟ੍ਰੈਂਡ ਵੀ ਚੱਲਦਾ ਹੈਗਾ ਕਿ ਵੱਧ ਤੋਂ ਵੱਧ ਸਾਨੂੰ ਰੁੱਖ ਲਗਾਉਣੇ ਚਾਹੀਦੇ ਨੇ, ਪਰ ਜੇ ਗੱਲ ਕਰੀਏ ਜ਼ਮੀਨੀ ਪੱਧਰ ਦੀ ਤਾਂ ਉਸ ਪੱਧਰ ਦੇ ਉੱਪਰ ਕੋਈ ਵੀ ਕੰਮ ਨਹੀਂ ਕੀਤਾ ਜਾਂਦਾ। ਪਰ ਕੁਝ ਕਿਸਾਨ ਹੁੰਦੇ ਨੇ ਜਾਂ ਨੌਜਵਾਨ ਹੁੰਦੇ ਨੇ ਜਿਨ੍ਹਾਂ ਨੂੰ ਵਾਤਾਵਰਨ ਦੀ ਚਿੰਤਾ ਵੀ ਹੈ, ਤਾਂ ਇੱਕ ਅਜਿਹੇ ਹੀ ਕਿਸਾਨ ਹੈਗਾ ਅਵਤਾਰ ਸਿੰਘ, ਅੱਜ ਪਿੰਡ ਰਾਪੁਰ ਪਹੁੰਚੇ ਸੀਗੇ, ਜਿੱਥੇ ਬਾਈ ਵੱਲੋਂ ਆਪਣੀ ਨਿੱਜੀ ਜ਼ਮੀਨ ਦੇ ਵਿੱਚ ਇੱਕ ਛੇ ਲਗਭਗ ਛੇ ਕਨਾਲਾਂ ਦੇ ਵਿੱਚ ਜੰਗਲ ਹੈ ਉਹ ਲਗਾਇਆ ਗਿਆ। ਤਾਂ ਸਾਡੇ ਨਾਲ ਅਵਤਾਰ ਸਿੰਘ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਅ, ਬਾਈ ਜੀ, ਕੀ ਹਾਲ ਚਾਲ ਨੇ?
ਵਧੀਆ ਜੀ ਬਾਈ।
ਤਾਂ ਅਵਤਾਰ ਸਿੰਘ, ਜਿਹੜਾ ਅੱਜ ਜੰਗਲ ਦੀ ਲਾਉਣ ਦੀ ਸ਼ੁਰੂਆਤ ਕੀਤੀ ਹੈ, ਲਗਭਗ ਛੇ ਕਨਾਲਾਂ ਦੇ ਵਿੱਚ ਤੁਸੀਂ ਬੂਟੇ ਲਗਾਏ ਨੇ, ਤਾਂ ਕਿੱਥੋਂ ਆ ਜਿਹੜਾ ਆਈਡੀਆ ਦਿਮਾਗ ਦੇ ਵਿੱਚ ਆਇਆ ਤੁਹਾਡੇ?
ਇਹ ਬਾਈ ਆਪਾਂ ਵਾਤਾਵਰਨ ਨਾਲ ਲੰਮੇ ਸਮੇਂ ਤੋਂ ਜੁੜੇ ਹੋਏ ਹਾਂ। ਬਾਕੀ ਰੁੱਖ ਬਹੁਤ ਕੱਟੇ ਗਏ, ਵਾਤਾਵਰਨ ਨੂੰ ਸ਼ੁੱਧ ਕਰਨ ਵਾਸਤੇ ਇੱਕ ਪੰਛੀਆਂ ਨਾਲ ਪਿਆਰ ਹੋਣ ਕਰਕੇ ਆਪਾਂ ਇਹ ਜੰਗਲ ਲਾਇਆ।
ਕਿੰਨੇ ਪ੍ਰਕਾਰ ਦੇ ਜਿਹੜੇ ਰੁੱਖ ਨੇ ਤੁਸੀਂ ਇਸ ਜਗ੍ਹਾ ਦੇ ਉੱਪਰ ਲਗਾਏ ਆ?
ਇੱਥੇ ਛਪੰਜਾ ਪ੍ਰਕਾਰ ਦੇ ਰੁੱਖ ਲਾਏ ਹੋਏ ਆ, ਲਗਭਗ ਦੋ ਹਜ਼ਾਰ ਦਾ ਬੂਝਾ ਲੱਗਿਆ ਹੋਇਆ ਇੱਥੇ। ਹਾਂਜੀ।
ਤਾਂ ਕੁਝ ਲੋਕ ਹੁੰਦੇ ਨੇ ਹਨਾ, ਰੁੱਖ ਲਗਾਉਂਦੇ ਨੇਗੇ ਤਾਂ ਫੋਟੋ ਖਿਚਾਉਂਦੇ ਨੇ, ਉਸ ਤੋਂ ਬਾਅਦ ਜਿਹੜਾ ਧਿਆਨ ਆ ਉਹਨਾਂ ਰੁੱਖਾਂ ਵੱਲ ਜਾਂ ਬੂਟਿਆਂ ਨੂੰ ਪਾਲਣ ਦੇ ਵੱਲ ਨਹੀਂ ਕੀਤਾ ਜਾਂਦਾ। ਤਾਂ ਤੁਸੀਂ ਇੱਕ ਆਪਣੀ ਨਿੱਜੀ ਜ਼ਮੀਨ ਦੇ ਵਿੱਚ ਅ, ਪਹਿਲ ਕਦਮੀ ਕੀਤੀ ਹੈ ਰੁੱਖ ਲਗਾਉਣ ਦੀ, ਤਾਂ ਕਿਸ ਤਰ੍ਹਾਂ ਜਿਹੜਾ ਇਹਨਾਂ ਦੀ ਸ- ਅ, ਸੰਭਾਲ ਆ ਗਈ, ਉਸ ਤਰ੍ਹਾਂ ਕਿਸ ਤਰ੍ਹਾਂ ਕਰੋ?
ਦੇਖੋ ਜੀ, ਜਿਹੜੇ ਫੋਟੋਆਂ ਖਿਚਾ ਕੇ ਰੁੱਖ ਨੂੰ ਛੱਡ ਦਿੰਦੇ ਆ, ਉਹਦਾ ਬਹੁਤ ਵੱਡਾ ਪਾਪ ਕਰਦੇ ਆ। ਰੁੱਖ ਲਾਓ ਅਤੇ ਉਹਦੀ ਸਾਂਭ ਸੰਭਾਲ ਕਰੋ। ਜੇ ਆਪਾਂ ਇੱਕ ਦਰਖਤ ਕੱਟਦੇ ਹਾਂ ਤਾਂ ਆਪਾਂ ਨੂੰ ਦੋ ਹੋਰ ਜਗ੍ਹਾ ਲਾਉਣੇ ਚਾਹੀਦੇ ਆ।
ਤਾਂ ਸਾਡੇ ਨਾਲ ਬਾਈ ਅ, ਸੇਵਕ ਵੀ ਹੈ। ਤਾਂ ਸੇਵਕ ਜੀ, ਕਿੱਦਾਂ ਦੇਖਦੇ ਹੋ ਹਨਾ ਜਿਹੜੀ ਅਵਤਾਰ ਸਿੰਘ ਵੱਲੋਂ ਇੱਕ ਪਹਿਲ ਕੀਤੀ ਗਈ ਹੈਗੀ?
ਬਹੁਤ ਵਧਾਈ ਦਾ ਪਾਤਰ ਹੈ ਜੀ ਇਹ ਮੁੰਡਾ, ਅਸੀਂ ਇਹਨਾਂ ਨੂੰ ਵਧਾਈ ਦਿੰਦੇ ਹਾਂ ਜਿਹਨੇ ਲਗਭਗ ਦੋ ਹਜ਼ਾਰ ਪੌਦਾ ਲਾਇਆ ਉਹਦੀ ਨਿੱਜੀ ਜ਼ਮੀਨ ਦੇ ਵਿੱਚ, ਅਤੇ ਵਾਤਾਵਰਨ ਤੋਂ ਬਹੁਤ ਲੋਕ ਹੁਣ ਜਾਣੂ ਹੋ ਗਏ। ਇੱਦੂ ਪੰਜ ਸੱਤ ਚਾਰ ਪੰਜ ਸੱਤ ਸਾਲ ਪਹਿਲਾਂ ਬਹੁਤ ਜੰਗਲ ਦੀ ਕਮੀ ਸੀ, ਜੋ ਚਾਰ ਤੋਂ ਚਾਰ ਪਰਸੈਂਟ ਸੀ ਤਕਰੀਬਨ। ਹੁਣ ਦੋ ਤਿੰਨ ਸਾਲਾਂ ਦੇ ਵਿੱਚ ਜੰਗਲ ਤਕਰੀਬਨ ਸੱਤ ਅੱਠ ਪਰਸੈਂਟ ਦੇ ਲਵੇ ਹੋ ਗਿਆ, ਜਿਹੜਾ ਕਿ ਚਾਲੀ ਪੰਜਾਹ ਸਾਲ ਪਹਿਲਾਂ ਤੇਤੀ ਪਲੱਸ ਸੀਗਾ। ਜੋ ਤੇਤੀ ਪਲੱਸ ਜੰਗਲ ਦੇ ਸੀਗਾ, ਉਦੋਂ ਬਿਮਾਰੀਆਂ, ਆਮ ਲੋਕ ਵਧੀਆ ਜੀਵਨ ਜੀ ਰਹੇ ਸੀਗੇ। ਜਦੋਂ ਦੀ ਜੰਗਲ ਦੀ ਘਾਟ ਹੋਈ ਹੈ, ਦਰਖਤਾਂ ਦੀ ਘਾਟ ਹੋਈ ਹੈ, ਅਤੇ ਮੇਰਾ ਖਿਆਲ ਵੀ ਇਹੋ ਜਿਹਾ ਕੋਈ ਇਨਸਾਨ ਨਹੀਂ ਜਿਹਦੀਆਂ ਗੋਲੀਆਂ ਨਹੀਂ ਚੱਲਦੀਆਂ। ਹਰੇਕ ਬੰਦੇ ਦਾ ਮੈਡੀਸਨ ਚੱਲਦਾ। ਜੇ ਆਪਾਂ ਵਾਤਾਵਰਨ ਨੂੰ ਸ਼ੁੱਧ ਕਰਾਂਗੇ, ਮੈਂ ਵਿਸ਼ਵਾਸ ਦਿਵਾਉਣਾ, ਤੇਤੀ ਪਲੱਸ ਜੰਗਲ ਹੁੰਦਾ, ਕਿਸੇ ਦੇ ਘਰੇ ਮੈਡੀਸਨ ਨਹੀਂ ਰਹਿਣੀ।
ਤਾਂ ਅ, ਕਿਸ ਤਰ੍ਹਾਂ ਦੇਖਦੇ ਹੋ ਹਨਾ ਕਿ ਰੁੱਖ ਲਗ- ਲਗਾਉਣ ਦੀ ਗੱਲ ਤਾਂ ਹਰੇਕ ਕਰਦਾ ਗਾ, ਰੁੱਖ ਲਗਾ ਵੀ ਦਿੰਦੇ ਨੇ ਲੋਕ ਹਨਾ, ਤਾਂ ਪਰ ਕਿਤੇ ਨਾ ਕਿਤੇ ਜਿਹੜੀ ਸੰਭਾਲ ਨਹੀਂ ਹੁੰਦੀ, ਰੁੱਖ ਸੁੱਕ ਜਾਂਦੇ ਨੇ, ਤਾਂ ਮਤਲਬ ਕਿੱਦਾਂ ਦੇਖਦੇ ਹੋ ਲੋਕਾਂ ਨੂੰ?
ਵੇਖੋ ਜੀ, ਅਸੀਂ ਤਾਂ ਕਹਿੰਦੇ ਵੀ ਜਦੋਂ ਰੁੱਖ ਲਾਉਣੇ ਹੋ ਉਹਨੂੰ ਸਾਂਭੋ ਵੀ। ਅਸੀਂ ਪਿਛਲੇ ਡੇਢ ਸਾਲ ਪਹਿਲਾਂ ਇੱਕ ਜੰਗਲ ਲਾਇਆ ਸੀ ਜੋ ਮੇਰੇ ਖੇਤ ਲੱਗਿਆ ਹੋਇਆ, ਉਹ ਤਕਰੀਬਨ ਡੇਢ ਸਾਲ ਦੇ ਵਿੱਚ ਉਹਦੀ ਹਾਈਟ ਹੈ ਜਿਹੜੀ ਅੱਠ ਤੋਂ ਦਸ ਫੁੱਟ ਹੈ। ਬਹੁਤ ਉਹਦੇ ਵਿੱਚ ਪੰਛੀ ਵੀ ਆ ਰਹੇ ਹੈ। ਉਹਦੇ ਵਿੱਚ ਜਿੰਨੇ ਬੂਝੇ ਲਾਏ ਸੀ ਤਕਰੀਬਨ ਸਾਰੇ ਕਾਮਯਾਬ ਹੈ। ਇਹਦੇ ਵਿੱਚ ਵੀ ਜਿੰਨੇ ਬੂਝੇ ਲੱਗੇ ਹੋਏ ਹੈ, ਅਸੀਂ ਸਾਰੇ ਬੂਝਿਆਂ ਨੂੰ ਬਾਹਰ।
ਮਿਲਦੇ ਹੋਣੇ ਨੌਜਵਾਨਾਂ ਨੂੰ, ਤਾਂ ਕਿਸ ਤਰ੍ਹਾਂ ਜਿਹੜਾ ਤੁਸੀਂ ਜਾਗਰੂਕ ਕਰਦੇ ਹੋ ਕਿ ਅਵਤਾਰ ਸਿੰਘ ਨੇ ਅੱਜ ਲਗਭਗ ਦੋ ਹਜ਼ਾਰ ਦੇ ਕਰੀਬ ਜਿਹੜੇ ਰੁੱਖ ਨੇ ਉਹ ਲਗਾਏ ਨੇ, ਤਾਂ ਹੋਰ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਕਿਸ ਤਰ੍ਹਾਂ ਤੁਸੀਂ ਪ੍ਰੇਰਿਤ ਕਰਦੇ ਹੋ?
ਅਸੀਂ ਤਾਂ ਬਹੁਤ ਪਿੰਡਾਂ ਦੇ ਵਿੱਚ ਵੀ ਪ੍ਰੇਰਿਤ ਕਰਦੇ ਹਾਂ, ਹਰੇਕ ਨੂੰ ਕਹਿੰਦੇ ਹਾਂ ਵੀ ਜਿਹਨੂੰ ਕਿਸੇ ਪੌਦੇ ਦੀ ਲੋੜ ਹੈ ਉਹ ਵੀ ਸਾਡੇ ਤੱਕ ਪਹੁੰਚ ਕਰੋ, ਉਹਦੇ ਨਾਲ ਵੀ ਲਵਾ ਦਾਂਗੇ। ਜੇ ਕਿਤੇ ਵਿਹਲੀ ਜਗ੍ਹਾ ਪਈ ਹੈ ਉੱਥੇ ਲਵਾ ਵੀ ਰਹੇ ਹਾਂ, ਅਤੇ ਵੱਧ ਤੋਂ ਵੱਧ ਜਿੰਨੀ ਕੋਸ਼ਿਸ਼ ਹੁੰਦੀ ਹੈ ਕਰਦੇ ਹਾਂ। ਬਾਕੀ ਸਾਡੇ ਨਾਲ ਬੰਦੇ ਬਹੁਤ ਜੁੜੀ ਜਾਂਦੇ ਨੇ, ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜੰਗਲ ਅਸੀਂ ਹੋਰ ਵੀ ਲਵਾਵਾਂਗੇ।
ਤਾਂ ਅਕਸਰ ਅਵਤਾਰ ਆਪਾਂ ਵੀਡੀਓਜ਼ ਦੇਖਦੇ ਹਾਂ ਹਨਾ ਨੈੱਟ ਦੇ ਉੱਪਰ, ਜਿਹੜੀ ਸੜਕ ਦੇ ਨਾਲ ਜਿਹੜੀ ਜਗ੍ਹਾ ਹੁੰਦੀ ਆ ਨਾ, ਕਈ ਕਿਸਾਨ ਜਿਹੜੇ ਹੁੰਦੇ ਨੇ ਉਹ ਜਗ੍ਹਾ ਨੂੰ ਵੀ ਬਹੁਤ ਘੱਟ ਛੱਡਦੇ ਨੇ, ਪਰ ਤੁਸੀਂ ਆਪਣੀ ਨਿੱਜੀ ਜ਼ਮੀਨ ਦੇ ਵਿੱਚੋਂ ਲਗਭਗ ਛੇ ਕਨਾਲਾਂ ਦੇ ਵਿੱਚ ਜਿਹੜੇ ਰੁੱਖ ਲਗਾਏ ਨੇ, ਤਾਂ ਕਿਸ ਤਰ੍ਹਾਂ ਦੇਖਦੇ ਹੋ ਉਸਨੂੰ?
ਨਹੀਂ ਵਧੀਆ ਬਾਈ, ਜੇ ਆਪਣੇ ਕੋਲੇ ਪੰਜ ਕਿੱਲੇ ਦੀ ਥਾਂ 'ਤੇ ਹੁੰਦੀ ਸਾਢੇ ਚਾਰ, ਫਿਰ ਆਪਾਂ ਕੀ ਕਰਦੇ? ਜਦੋਂ ਜ਼ਮੀਨ ਆਪਣੇ ਕੋਲ ਜੇ ਹੁੰਦੀ ਘੱਟ, ਫਿਰ ਵੀ ਆਪਾਂ ਕੁਛ ਸਾਰਦੀ। ਹੁਣ ਆਪਾਂ ਚਲੋ ਕੁਦਰਤ ਨੂੰ ਦਾਨ ਕਰਤਾ ਤਾਂ ਵਧੀਆ ਗੱਲ ਆ।
ਤਾਂ ਜੇ ਗੱਲ ਕਰੀਏ ਪ- ਪਰਿਵਾਰ ਵੱਲੋਂ ਨਹੀਂ ਰੋਕਿਆ ਟੋਕਿਆ ਗਿਆ ਜਾਂ ਕੋਈ ਪਰਿਵਾਰ ਦੇ ਵਿੱਚ ਲੜਾਈ ਹੋਵੇ? ਕਿਉਂਕਿ ਥੋੜ੍ਹੀ ਜਿਹੀ ਜਗ੍ਹਾ ਵੀ ਹੈ ਜਿਹੜੀ ਕਿਸਾਨ ਨਹੀਂ ਛੱਡਦੇ ਨਾ, ਅਕਸਰ ਆਪਾਂ ਦੇਖਦੇ ਆਂਗੇ, ਤਾਂ ਤੁਸੀਂ ਅੱਧੇ ਕਿੱਲੇ ਤੋਂ ਜ਼ਿਆਦਾ ਜਿਹੜੀ ਜਗ੍ਹਾ ਗੀ ਉਹ ਕੁਦਰਤ ਦੇ ਲਈ ਦਾਨ ਕਰਤੀ।
ਨਹੀਂ ਬਾਈ, ਕਿਸੇ ਨੇ ਰੋਕਿਆ ਨਹੀਂ, ਸਭ ਨੇ ਸਾਥ ਦਿੱਤਾ ਆਪਣੇ। ਬਾਕੀ ਸਾਰਾ ਪਰਿਵਾਰ ਹੀ ਪੰਛੀਆਂ ਨੂੰ ਪਿਆਰ ਕਰਦਾ, ਸਭ ਦਾਣੇ ਪਾਉਂਦੇ ਆ, ਤਾਂ ਕਰਕੇ ਕਿਸੇ ਨੇ ਨਹੀਂ ਰੋਕਿਆ ਆਪਾਂ ਨੂੰ।
ਤਾਂ ਬਾਈ ਜੀ, ਤੁਸੀਂ ਵੀ ਹਨਾ ਅ, ਲਗਾਏ ਨੇਗੇ ਅ, ਡੇਢ ਏਕੜ ਦੇ ਵਿੱਚ ਜਿਹੜਾ ਜੰਗਲ ਆ ਲਗਾਇਆ, ਤੁਸੀਂ ਦੱਸਿਆ ਕਿ ਅੱਠ ਫੁੱਟ ਤੱਕ ਜਿਹੜੀ ਹਾਈਟ ਆ ਉਹਦੀ ਹੋ ਗਈ ਆ, ਤਾਂ ਕਿ ਕਿਸ ਤਰ੍ਹਾਂ ਦੇ ਜਿਹੜੇ ਪੰਛੀ ਨੇ ਉਹ ਤੁਹਾਡੇ ਉੱਥੇ ਆਉਂਦੇ ਨੇ?
ਕੋਈ ਮਿਣਤੀ ਗਿਣਤੀ ਨਹੀਂ ਕੀਤੀ, ਮੇਰੇ ਤਕਰੀਬਨ ਉਦੋਂ ਸਾਢੇ ਪੰਜ ਸੌ ਬੂਝਾ ਲਾਇਆ ਸੀ ਅਸੀਂ। ਹਾਂ, ਆਪਦੀ ਨਿੱਜੀ ਜ਼ਮੀਨ 'ਚ ਕੋਈ ਜ਼ਮੀਨ ਮਿਲੀ ਮਿਲੀ ਨਹੀਂ, ਇਹ ਵੀ ਤਿੰਨ ਬਾਈ ਤਿੰਨ 'ਤੇ ਲਾਇਆ ਸੀ ਅਸੀਂ, ਅਤੇ ਬਹੁਤ ਵਧੀਆ ਜੀ। ਜੇ ਹਰੇਕ ਬੰਦਾ ਦਰਖਤ ਲਾਵੇ ਤਾਂ ਫਰਕ ਪਊਗਾ, ਵਾਤਾਵਰਨ ਦਾ ਵੀ ਫਰਕ ਪਊਗਾ। ਵਾਤਾਵਰਨ ਨੂੰ ਮੁੱਖ ਰੱਖਦੇ ਹੋਏ ਅਸੀਂ ਇਹ ਕਦਮ ਚੱਕਿਆ।
ਹਾਂ, ਬਾਕੀ ਆਹ ਪਿਛਲੇ ਦਿਨ ਸਕੂਲ 'ਚ ਵੀ ਲਾ ਕੇ ਹਟੇ ਹਾਂ, ਹੋਰ ਵੀ ਵਿਹਲੀਆਂ ਥਾਵਾਂ 'ਤੇ ਲਾਈ ਜਾਂਦੇ ਹਾਂ।
ਤਾਂ ਲੋਕਾਂ ਨੂੰ ਕੀ ਅਪੀਲ ਕਰੋਗੇ ਵਾਤਾਵਰਨ ਨੂੰ ਸੁਧਾਰਨ ਦੇ ਲਈ ਆਉਣ ਵਾਲੇ ਸਮੇਂ ਦੇ ਵਿੱਚ?
ਆਉਣ ਵਾਲੇ ਸਮੇਂ ਦੇ ਵਿੱਚ ਇਹੀ ਜੇ ਆਪਾਂ ਵਾਤਾਵਰਨ ਨੂੰ ਸ- ਸਾਂਭ ਲਾਂਗੇ ਤਾਂ ਆਪਣੇ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ, ਆਪਣੇ ਬੱਚੇ ਹੈ, ਉਹ ਸ- ਬੜਾ ਸਾਹ ਸੌਖਾ ਲੈ ਲੈਣਗੇ। ਜਿਵੇਂ ਅੱਜ ਦੇਖੋ ਟੈਂਪਰੇਚਰ ਕਿੱਥੇ ਹੈ, ਦਿਨ ਚੜ੍ਹਦਾ ਹੈ ਨਹੀਂ, ਉਦੋਂ ਪਹਿਲਾਂ ਗਰਮੀ ਦਹਾਈ ਪਵਾ ਦਿੰਦੀ ਹਰੇਕ ਬੰਦੇ ਦੀ, ਸਾਹ ਲੈਣਾ ਮੁਸ਼ਕਲ ਹੋਇਆ ਪਿਆ।
ਤਾਂ ਅਪੀਲ ਕੀ ਕਰੋਗੇ ਨੌਜਵਾਨਾਂ ਨੂੰ, ਜਿੱਦਾਂ ਹਨਾ ਅਵਤਾਰ ਨੇ ਇੱਕ ਪਹਿਲ ਕੀਤੀ ਆ, ਜਾਗਰੂਕ ਕੀਤਾ ਗਾ, ਤਾਂ ਕੀ ਕਹੋਗੇ ਉਹਨਾਂ ਨੂੰ?
ਅਪੀਲ ਤਾਂ ਇਹੀ ਹੈ ਵੀ ਆਪਣੇ ਦਸ ਦਸ ਵੀਹ ਵੀਹ ਨੌਜਵਾਨ ਇਕੱਠੇ ਹੋ ਕੇ ਗਰੁੱਪ ਬਣਾਓ ਅਤੇ ਇਕੱਠੇ ਹੋ ਕੇ ਇਹ ਲੱਗਣੇ, ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ। ਵੱਧ ਤੋਂ ਵੱਧ ਪੌਦੇ ਲਾਓ ਅਤੇ ਗਾਹਾਂ ਵਾਤਾਵਰਨ ਸਾਫ਼ ਕਰੋ।
ਤਾਂ ਬਈ ਇੱਕ ਜਿਹੜਾ ਚੰਗਾ ਕਦਮ ਹੈ ਹਨਾ ਅਵਤਾਰ ਸਿੰਘ ਵੱਲੋਂ ਕੀਤਾ ਗਿਆ, ਦੋ ਹਜ਼ਾਰ ਤੋਂ ਜ਼ਿਆਦਾ ਬੂਟੇ ਜਿਹੜੇ ਜਗ੍ਹਾ ਦੇ ਉੱਪਰ ਲਗਾਏ ਗਏ ਨੇ, ਅ, ਕਿਸ ਤਰ੍ਹਾਂ ਦੇਖਦੇ ਹੋ ਪਹਿਲ ਨੂੰ?
ਇਹ ਬਾਈ ਜੀ ਨੇ, ਆਪਣੇ ਅਵਤਾਰ ਸਿੰਘ ਨੇ ਬਹੁਤ ਹੀ ਸੋਹਣੀ ਪਹਿਲ ਕੀਤੀ ਹੈ ਸਾਡੇ ਪਿੰਡ 'ਚ। ਸਭ ਤੋਂ ਪਹਿਲਾਂ ਸਾਡੇ ਭਰਾ ਸੇਵਕ ਸਿੰਘ ਮਾਖਾ, ਇਹਨਾਂ ਨੇ ਪਿਛਲੇ ਸਾਲ ਜੰਗਲ ਲਾਇਆ, ਇਹ ਤੋਂ ਬਾਅਦ ਇਹ ਤੋਂ ਬਾਅਦ ਅਵਤਾਰ ਸਿੰਘ ਨੇ। ਇਹ ਬਹੁਤ ਹੀ ਵਧੀਆ ਉਪਰਾਲਾ ਹੈ ਵੀਰ ਦਾ, ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਅਤੇ ਇਹ ਇੱਕ ਕੁਦਰਤ ਪ੍ਰੇਮੀ ਹੈ ਜੀ ਇਹ। ਹਾਂਜੀ, ਅਤੇ ਜੋ ਹੀਟ ਵੇਵ ਐਤਕੀ ਹੀਟ ਵੇਵ ਚੱਲੀ ਹੈ ਅਤੇ ਮੌਸਮ ਜ਼ਿਆਦਾ ਖੁਸ਼ਕ ਰਿਹਾ ਹੈਗਾ, ਇਹ ਆਪਾਂ ਨਤੀਜੇ ਦੇਖ ਹੀ ਰਹੇ ਹਾਂ। ਜੇ ਆਪਾਂ ਕੁਦਰਤ ਨਾਲ, ਆਪਾਂ nature ਨਾਲ ਚੱਲਾਂਗੇ ਤਾਂ ਆਪਾਂ ਸੌਖੇ ਰਹਾਂਗੇ।
ਤਾਂ ਕਿਸ ਤਰ੍ਹਾਂ ਜੇ ਜੇ- ਜਿਹੜੀ ਪਹਿਲ ਅਵਤਾਰ ਸਿੰਘ ਨੇ ਕਰੀ ਆ ਨਾ, ਜੇ ਇਹੀ ਪਹਿਲ ਪਿੰਡਾਂ ਦੇ ਵਿੱਚ ਆ ਨੌਜਵਾਨ ਕਰਨ ਤਾਂ ਜਿਹੜਾ ਵਾਤਾਵਰਨ ਵੀ ਸ਼ੁੱਧ ਹੋਊਗਾ ਤੇ ਜਿਹੜੀ ਬਿਮਾਰੀਆਂ ਤੋਂ ਲੋਕਾਂ ਨੂੰ ਉਹ ਨਿਜਾਤ ਵੀ ਮਿਲੂਗੀ।
ਇਹ ਬਿਲਕੁਲ ਹੈ ਜੀ। ਜੇ ਆਪਾਂ ਹੁਣ ਹਸਪਤਾਲਾਂ ਦੇ ਹਸਪਤਾਲ ਭਰੇ ਪਏ, ਜੇ ਆਪਾਂ ਇਹਦਾ ਟਾਈਮ ਕੱਢਦੇ ਹਾਂ, ਆਪਾਂ ਕੁਦਰਤ ਨਾਲ ਆਪਾਂ ਜਿਹੜੀ ਛੇੜਛਾੜ ਕਰ ਰਹੇ ਹਾਂ, ਉਹਦੇ ਆਪਾਂ ਨਤੀਜੇ ਭੁਗਤ ਰਹੇ ਹਾਂ। ਦੇਖੋ ਕਿੰਨੀ ਭਿਆਨਕ ਗਰਮੀ ਪਈ ਹੈ ਜੀ, ਅੱਜ ਬਾਰਿਸ਼ ਹੋਈ ਹੈ, ਕਿੰਨਾ ਵਧੀਆ ਮੌਸਮ ਲੱਗਦਾ ਹੈ। ਇਹ ਸਾਨੂੰ ਇਹ ਚੀਜ਼ਾਂ ਹੀ ਇਹ ਇਹ ਕੁਦਰਤੀ ਆਪਾਂ ਨੂੰ ਇਹ ਚੀਜ਼ਾਂ ਦੇ, ਜੇ ਬਾਰਿਸ਼ ਹੋਊ ਤਾਂ ਆਪਾਂ ਮੌਸਮ ਜੀ ਬਹੁਤ ਹੀ ਅਨੁਕੂਲ ਹੁੰਦਾ ਇਹ ਇਹਦੇ ਨਾਲ, ਜੰਗਲ ਨਾਲ। ਅਤੇ ਅਸੀਂ ਬਹੁਤ ਵਧੀਆ ਗੱਲ ਉਹ ਅਵਤਾਰ ਸਿੰਘ ਨੂੰ ਇਸ ਬਹੁਤ ਵਧੀਆ ਉਪਰਾਲਾ ਕੀਤਾ ਜੀ ਇਹਨੇ।
ਸੋ ਅਵਤਾਰ ਸਿੰਘ ਵੱਲੋਂ ਜੋ ਨੰਗ- ਜੰਗਲ ਹੈ ਉਹ ਲਗਾਇਆ ਗਿਆ, ਤਾਂ ਜਿਹੜੇ ਵਾਤਾਵਰਨ ਪ੍ਰੇਮੀ ਨੇ ਉਹਨਾਂ ਵੱਲੋਂ ਇਸ ਕੰਮ ਦੀ ਸ਼ਲਾਘਾ ਵੀ ਕੀਤੀ ਜਾਂਦੀ ਹੈ ਤੇ ਉੱਥੇ ਹੀ ਇਹਨਾਂ ਦਾ ਕਹਿਣਾ ਕਿ ਉਹ ਹੋਰ ਵੀ ਨੌਜਵਾਨਾਂ ਨੂੰ ਜਿਹੜਾ ਜਾਗਰੂਕ ਕਰਨਗੇ ਤਾਂ ਜੋ ਵਾਤਾਵਰਨ ਨੂੰ ਸ਼ੁੱਧ ਕੀਤਾ ਜਾ ਸਕੇ ਤੇ ਇਸ ਤਰ੍ਹਾਂ ਦੇ ਜਿਹੜੇ ਹੋਰ ਜੰਗਲ ਨੇ ਉਹ ਪਿੰਡਾਂ ਦੇ ਵਿੱਚ ਜਾਂ ਫਿਰ ਖਾਲੀ ਪਈਆਂ ਜਿਹੜੀਆਂ ਥਾਵਾਂ ਨੇ ਉਹਨਾਂ ਦੇ ਉੱਪਰ ਇਸ ਤਰ੍ਹਾਂ ਦੇ ਜੰਗਲ ਲਗਾ ਕੇ ਵਾਤਾਵਰਨ ਨੂੰ ਸ਼ੁੱਧ ਕੀਤਾ ਜਾ ਸਕੇ ਤਾਂ ਜੋ ਲੋਕਾਂ ਨੂੰ ਬਿਮਾਰੀ ਤੋਂ ਛੁਟਕਾਰਾ ਮਿਲ ਸਕੇ। ਕੈਮਰਾਮੈਨ ਮਨੀਸ਼ ਦੇ ਨਾਲ ਗੁਰਪ੍ਰੀਤ ਸਿੰਘ, pro Punjab T V, Mansa.